ਅੰਦਰ ਦੀ ਤੂੜੀ ਬੋਲੋ ਬਾਈ।
ਲਓ ਜੀ, ਬੋਲੀ ਸਟਾਰਟ ਹੋ ਗਈ ਆ।
250, 250 ਰੁਪਿਆ, 250, 60, 65, 70, 75, 80, 85, 285। ਹਾਂਜੀ, 285, 285 ਰੁਪਏ, 90 ਰੁਪਏ, 95, 300, 5, 10, 15, 315 ਬੋਲਾਂਗੇ ਨਾ? 315 ਰੁਪਏ।
ਲਓ ਜੀ, ਪਹਿਲੀ ਟਰਾਲੀ ਜਿਹੜੀ ਲੱਗੀ 315 ਰੁਪਏ। ਅੰਦਰ ਦੀ ਤੂੜੀ ਜਮਾਂ ਸਾਫ਼ ਜੀ। ਇਹ ਵੀ ਤੂੜੀ ਦੇਖੋ, ਕਰੋ ਜੀ ਕੁਆਲਿਟੀ ਚੈੱਕ।
ਤੂੰ ਵੀ ਦੇਖਦਾ।
ਦੇਖਦਾ।
ਇਹ ਦੇਖਣਾ।
ਹਾਂ।
ਠੀਕ ਆ।
ਠੀਕ ਆ।
ਆਹੋ, ਠੀਕ ਆ, ਉੱਤੇ ਵੀ ਪਵੇ ਮਾੜੀ ਜੀ ਫੇਰ।
ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। 280 ਰੁਪਏ, 85, 90, 95, 300, 5, 10, 15, 20, 25। ਹਾਂਜੀ, 325 ਰੁਪਏ ਬੋਲਾਂ ਬਾਈ ਕਿਨੇ? 325 ਰੁਪਏ।
ਲਓ ਜੀ, ਇਹ ਲੱਗੀ ਹੈ 325 ਰੁਪਏ। ਇਹ ਵੀ ਅੰਦਰ ਦੀ ਤੂੜੀ ਜਮਾਂ ਸਾਫ਼ ਸੀਗੀ। ਇਹ ਵੀ ਤੂੜੀ ਦੇਖੋ ਜੀ, ਕੁਆਲਿਟੀ ਕਰੋ ਚੈੱਕ ਜੀ। ਇਹ ਵੀ ਜਿਹੜੀ ਤੂੜੀ ਅੰਦਰ ਦੀ ਆ।
ਕਿੰਨੀ ਟਰਾਲੀ ਬਾਈ? ਬੋਲੋ ਜੀ। ਹਾਂਜੀ, 250, 55, 60, 65, 70, 75, 80, 85, 90, 95, 300, 5, 305 ਰੁਪਏ ਬੋਲਾਂ ਬਾਈ ਕਿਨੇ? 305 ਬਾਈ ਕਿੱਥੇ ਨੇ?
ਲਓ ਜੀ, ਇਹ ਲੱਗੀ 305 ਰੁਪਏ। ਅੰਦਰ ਦੀ ਤੂੜੀ ਜਮਾਂ ਸਾਫ਼ ਚਿੱਟੀ ਹੈ ਜੀ। ਤੇ ਤੂੜੀ ਇਹ ਵੀ ਅੰਦਰ ਦੀ ਹੈ ਜੀ, ਥੋੜੀ ਖੁੱਲੀ ਆ ਪਾਈ ਹੋਈ।
ਆ ਲਾਈਨ ਬਾਈ, ਕਿੰਨੀ ਟਰਾਲੀ? ਕਿਉਂ ਬਈ?
ਖੜ ਜਾ, ਰਹਿਣ ਦੇ ਯਾਰ, ਰਹਿਣ ਦੇ। ਹਲੇ ਕੇਵਲ।
ਉਹ ਵੀਰਾ, ਉਹ ਕੀ ਭਾਅ ਲੱਗੀ ਤੇਰੀ?
15
15 ਲੱਗੀ ਆ। 15 ਲਿਖ ਦਈਏ?
ਨਹੀਂ ਨਹੀਂ, ਉਹ ਮੈਂ ਕਿਹਾ ਯਾਰ ਪਹਿਲੀ ਬੋਲੀ ਕੀ ਰੋਕਣੀ ਆ।
ਚੱਲ ਠੀਕ। ਬਈ ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਈ। ਬੋਲੋ ਬੋਲੋ।
ਬੋਲ ਬੋਲੋ ਕੁਛ।
ਕੀ ਗੱਲ, ਬੋਲਦੇ ਨਹੀਂ?
ਬੋਲਦੇ ਤੂੰ ਕੋਲੋਂ ਬੋਲ ਥੋੜਾ ਜਿਹਾ ਬੋਲ, ਤੇਰਾ ਕੰਮ ਦਾ ਚੱਲ ਕਰ।
270 ਰੁਪਏ।
ਹਾਂ, ਐ ਚੱਲ ਕੰਮ ਫੇਰ ਕਰ।
70 ਰੁਪਏ, 270 ਰੁਪਏ, 70 ਰੁਪਏ, 80 ਰੁਪਏ, 90 ਰੁਪਏ, 300।
75 ਕਰ, 75 ਕਰ ਲਾ। 85 ਕਰ ਲਾ। 95 ਕਰ ਲਾ। ਚੱਲ ਦੇ ਲਾ।
ਬੋਲਾਂਗੇ ਨਾ?
ਨਹੀਂ, ਦੇ ਲਾ।
ਲੈ ਬਈ 300 ਰੁਪਏ ਕਿੰਨੇ ਲਈ? ਹੋਰ ਕੀ?
ਲਓ ਜੀ, ਇਹ ਲੱਗੀ 300 ਰੁਪਈਆ ਜੀ। ਤੂੜੀ ਸਾਫ਼ ਆ ਜੀ ਜਮਾਂ, ਅੰਦਰ ਦੀ ਚਿੱਟੀ ਜਮਾਂ। ਇਹ ਤੂੜੀ ਦੇਖੋ ਜੀ।
ਕਾਹਦੇ ਚੜ ਸੀ? ਕਿਹਦੀ ਆ ਬਾਈ? ਚੱਲੂਗੀ। ਚਲੋ ਕੋਈ ਹੋ ਗਈ ਬਾਈ। ਇੱਕ 40 ਲਾ ਲਈ, ਇੱਕ ਹੋਰ ਲੈਣਾ। ਠੀਕ ਠੀਕ ਆ, ਠੀਕ ਆ, ਸੌਖਾ ਹੋ ਗਿਆ ਮੈਨੂੰ ਵੀ। ਠੀਕ ਆ। ਹਾਂ, ਇਹ 300 ਹੋਈ ਆ ਬਾਈ। ਠੀਕ ਆ ਬਾਈ। ਬੋਲੋ ਬਾਈ। ਹਾਂਜੀ, 250, 60, 65, 70, 75, 80, 85, 90, 300, 5, 10, 15, 315 ਬੋਲਾਂਗੇ ਨਾ?
ਚਲੋ।
315 ਰੁਪਏ ਬਾਈ। 50 ਰੁਪਏ ਦੇ ਦੇ, 50।
ਲਓ ਜੀ, ਇਹ ਲੱਗੀ ਹੈ 300 ਤੇ 15 ਰੁਪਏ। ਅੱਜ ਦਾ ਜਿਹੜਾ ਰੇਟ ਹੈ 300 ਤੇ 15 ਰੁਪਏ ਰਿਹਾ ਹਜੇ ਤੱਕ ਟਾਪ ਰੇਟ ਜਿਹੜਾ। ਤੇ ਬਾਕੀ ਫਿਰ ਦੇਖਦੇ ਹਾਂ ਲਾਸਟ ਟਰਾਲੀ ਆ, ਇਹਦਾ ਕੀ ਰੇਟ ਲੱਗਦਾ।
ਖੁੱਲੀ ਆ।
ਕਿੰਨੇ ਯਾਰ? 15 5। ਕੱਲ ਵੀ ਆਏ ਸੀ ਬਾਈ? ਨਹੀਂ, ਅੱਜ ਹੀ।
ਆ ਬੋਲੋ ਬਾਈ, ਅੰਦਰ ਦੀ ਆ। 270 ਰੁਪਏ, 75, 80, 300, 5, 305।
300 ਕਰ।
ਬੋਲਾਂ ਬਾਈ ਕਿਨੇ ਲੈ 305।
ਲਓ ਜੀ, ਲਾਸਟ ਟਰਾਲੀ ਸੀ, ਇਹ ਲੱਗੀ 305 ਰੁਪਏ। ਤੇ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਕੱਲ੍ਹ ਠੀਕ 7:30 ਵਜੇ ਤੂੜੀ ਦੀ ਬੋਲੀ ਤੇ।